ਦਿਹਾੜੇ ਮੌਕੇ ਇਸ ਤਰ੍ਹਾਂ ਦੇ ਨਾਲ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋ ਰਹੇ ਨੇ। ਔਰ ਖਾਸ ਤੌਰ ਤੇ ਦੱਸ ਦਈਏ ਕਿ ਅੱਜ ਜੋ ਹੁਣ ਪਰੇਡ ਹੋਏਗੀ, ਉਸ ਵਿੱਚ ਮਿਸਰ ਦੀ ਸੈਨਾ ਦੇ ਇੱਕ ਸੌ ਚੁਤਾਲੀ ਜਵਾਨਾਂ ਦੀ ਟੁਕੜੀ ਵੀ ਗਣਰਾਜ ਦਿਹਾੜੇ ਦੀ ਪਰੇਡ ਦਾ ਹਿੱਸਾ ਹੋਵੇਗੀ ਔਰ ਇਸ ਵਿੱਚ ਪਰੇਡ ਵਿੱਚ ਇਸ ਦਾ ਸੈਨਾ ਦੇ ਬਾਰਾਂ ਮੈਂਬਰੀ ਬੈਂਡ ਵੀ ਇਸ ਵਿੱਚ ਹਿੱਸਾ ਲਏਗਾ। ਸੋ ਬੇਹੱਦ ਖਾਸ ਇਹ ਮੌਕਾ ਹੈ ਪੂਰੇ ਦੇਸ਼ ਦੇ ਵਿੱਚ, ਜਿੱਥੇ ਗਣਰਾਜ ਦਿਹਾੜੇ ਦੀਆਂ ਰੌਣਕਾਂ, ਜਿੱਥੇ ਇੱਕ ਪਾਸੇ ਤਸਵੀਰਾਂ ਤੁਹਾਨੂੰ ਬਠਿੰਡਾ ਤੋਂ ਅਸੀਂ ਦਿਖਾ ਰਹੇ ਹਾਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇੱਥੇ ਸਮਾਗਮ ਵਿੱਚ ਸ਼ਿਰਕਤ ਕੀਤੀ ਗਈ, ਉੱਥੇ ਹੀ ਸਭ ਦੀਆਂ ਨਜ਼ਰਾਂ ਦੇਸ਼ ਵਾਸੀ ਦੀਆਂ ਇਸ ਵੇਲੇ ਦਿੱਲੀ ਦੇ ਕਰਤੱਵਯ ਪਥ ਤੇ, ਜਿੱਥੇ ਕਿ ਸ਼ੁਰੂਆਤ ਹੋਣ ਜਾ ਰਹੀ ਹੈ, ਹੁਣ ਤੋਂ ਥੋੜ੍ਹੀ ਦੇਰ ਵਿੱਚ ਪਰੇਡ ਸ਼ੁਰੂ ਹੋਏਗੀ। ਔਰ ਖਾਸ ਤੌਰ ਤੇ ਇਸ ਵਾਰ ਜੋ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਣ ਲਈ ਪਹੁੰਚੇ ਨੇ ਮਿਸਰ ਦੇ ਰਾਸ਼ਟਰਪਤੀ ਅਬਦੇਲ ਫਤਿਹ ਅਲ ਸੀਸੀ, ਜੋ ਕਿ ਇੱਥੇ ਗਣਰਾਜ ਦਿਹਾੜੇ ਮੌਕੇ ਉਹਨਾਂ ਨੂੰ ਵੀ ਭਾਰਤ ਦੇ ਇਹ ਵੱਖੋ-ਵੱਖ ਖੂਬਸੂਰਤ ਰੰਗਾਂ ਨੂੰ ਦੇਖਣ ਦਾ ਮੌਕਾ ਮਿਲੇਗਾ ਇਹਨਾਂ ਵੱਖ-ਵੱਖ ਝਾਂਕੀਆਂ ਦੇ ਜ਼ਰੀਏ। ਤਕਰੀਬਨ ਤੇਈ ਝਾਂਕੀਆਂ ਜਿਨ੍ਹਾਂ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ ਔਰ ਇਹਨਾਂ ਝਾਂਕੀਆਂ ਦੇ ਜ਼ਰੀਏ ਜੋ ਭਾਰਤ ਦਾ ਸੱਭਿਆਚਾਰ ਹੈ, ਜੋ ਵਿਰਸਾ ਸਾਡਾ ਰਿਹਾ ਹੈ, ਜੋ ਸੰਸਕ੍ਰਿਤੀ ਹੈ, ਜੋ ਰੰਗ ਨੇ ਵੱਖੋ-ਵੱਖ, ਉਸ ਦੀ ਝਲਕ ਵੇਖਣ ਨੂੰ ਮਿਲਦੀ ਹੈ। ਸੋ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਔਰ ਇਸੇ ਤਰ੍ਹਾਂ ਦੀਆਂ ਇਹ ਤਸਵੀਰਾਂ ਹਰ ਪਾਸੇ ਦੇਸ਼ ਭਰ ਵਿੱਚ, ਕਿਉਂਕਿ ਵੱਖ-ਵੱਖ ਥਾਵਾਂ ਤੇ ਸਮਾਗਮ ਰੱਖੇ ਗਏ ਨੇ। ਸੋ ਦੱਸ ਦਈਏ ਕਿ ਜਿਸ ਨਾਲ ਮੁੱਖ ਮੰਤਰੀ ਮਾਨ ਨੇ ਇੱਥੇ ਤਿਰੰਗਾ ਬਠਿੰਡਾ 'ਚ ਫਹਿਰਾਇਆ, ਉੱਥੇ ਦਿੱਲੀ ਦੀਆਂ ਤਸਵੀਰਾਂ ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਜਿਨ੍ਹਾਂ ਨੇ ਤਿਰੰਗਾ ਝੰਡਾ ਫਹਿਰਾਇਆ ਔਰ ਉਸ ਤੋਂ ਬਾਅਦ ਹੁਣ ਇੱਕ ਕਰਤੱਵਯ ਪਥ ਪਹੁੰਚੇ ਨੇ ਪ੍ਰਧਾਨ ਮੰਤਰੀ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਗਣਰਾਜ ਦਿਹਾੜੇ ਮੌਕੇ ਜੋ ਮੁੱਖ ਸਮਾਗਮ ਦਿੱਲੀ ਦੀ ਕਰਤੱਵਯ ਪਥ ਤੇ, ਔਰ ਇਸ ਵੇਲੇ ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੌਜੂਦ ਨੇ।
ਉੱਧਰ ਰੈਡੀ ਲੈ ਕੇ ਆਈ। ਪੰਜਾਬ ਹੋਮ ਗਾਰਡਸ ਦੇ ਜਵਾਨਾਂ ਦੀ ਟੁਕੜੀ ਅਗਵਾਈ ਕਰ ਰਹੇ ਨੇ ਸਬ ਇੰਸਪੈਕਟਰ ਸੁਖਦੇਵ।
इन्होंने अगस्त दो हज़ार बाईस में जीओसी दिल्ली एरिया का।
ਅਗਵਾਈ ਕਰ ਰਹੇ ਨੇ ਅੰਡਰ ਆਫੀਸਰ ਰਾਜੀਵ ਮਹਿਤਾ। ਅਗਲੀ ਟੁਕੜੀ ਐਨਸੀਸੀ ਲੜਕੀਆਂ ਦੀ ਅਗਵਾਈ ਕਰ ਰਹੇ ਨੇ ਅੰਡਰ ਆਫੀਸਰ ਜੋਤੀ।
ਕਦਮ ਤਾਲ ਮਿਲਾਉਂਦੇ ਹੋਏ ਇਹ ਜਵਾਨ third Punjab Naval Unit N C C Bathinda ਦੀ ਅਗਵਾਈ ਕਰ ਰਹੇ ਨੇ ਕੈਪਟਨ ਕੈਡੇਟ ਸੁਖਜੀਤ ਸਿੰਘ। ਸਕਾਊਟਸ ਦੀ ਟੁਕੜੀ ਮੰਚ ਵੱਲ ਵਧਦੀ ਹੋਈ, ਅਗਵਾਈ ਕਰ ਰਹੇ ਨੇ ਪਲਟੂਨ ਕਮਾਂਡਰ ਬੀਰੂ। ਗਰਲ ਗਾਈਡਸ ਦੀ ਟੁਕੜੀ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਮੁਸਕਾਨ ਕਰ ਰਹੇ ਨੇ। ਅਗਲੀ ਟੁਕੜੀ ਨਰਸਿੰਗ ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਮੁਸਕਾਨ ਕਰ ਰਹੇ ਹਨ। ਅੰਤ ਦੇ ਵਿੱਚ ਪੰਜਾਬ ਪੁਲਿਸ ਅਕੈਡਮੀ ਫਿਲੌਰ ਤੇ ਆਰਮੀ ਬੈਂਡ ਮਧੁਰ ਧੁਨਾਂ ਬਿਖੇਰਦਾ ਹੋਇਆ।